ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕਰੋਨਾ ਵਾਇਰਸ ਦੁਬਾਰਾ ਆ ਰਿਹਾ। ਜੀ ਹਾਂ, ਕਰੋਨਾ ਵਾਇਰਸ ਦੁਬਾਰਾ ਆ ਰਿਹਾ ਹੈ ਔਰ ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਹੈ। ਪੰਜਾਬ ਸਰਕਾਰ ਨੇ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਰੋਨਾ ਦੇ ਲੱਛਣ ਨਜ਼ਰ ਆਉਣ ਤਾਂ ਤੁਸੀਂ ਟੈਸਟ ਜ਼ਰੂਰ ਕਰਾਉਣਾ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਰੋਨਾ ਟੈਸਟ ਲਾਜ਼ਮੀ ਕਰਾਉਣਾ। ਸਾਰੇ ਸਿਵਲ ਸਰਜਨ ਜੋ ਨੇ ਉਹਨਾਂ ਨੂੰ ਐਡਵਾਈਜ਼ਰੀ ਭੇਜ ਦਿੱਤੀ ਗਈ ਹੈ ਔਰ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੇ ਐਡਵਾਈਜ਼ਰੀ ਜਾਰੀ ਕਰਦਿਆਂ ਹੋਇਆਂ ਕਿਹਾ ਹੈ ਕਿ ਮਾਸਕ ਪਾਉਣਾ
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਲਾਜ਼ਮੀ ਹੈ Punjab ਦੇ ਵਿੱਚ ਜਿੱਥੇ ਭੀੜ ਭਾੜ ਵਾਲੇ ਇਲਾਕੇ ਹੈ, ਔਰ ਜੇ ਤੁਹਾਨੂੰ ਕੋਈ ਛਿੱਕਾਂ ਜਾਂ ਜ਼ੁਕਾਮ ਲੱਗਦਾ ਤਾਂ ਤੁਸੀਂ ਜ਼ਰੂਰ ਕਰੋਨਾ ਟੈਸਟ ਕਰਵਾਓ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਡਾਕਟਰਾਂ ਤੇ ਮਰੀਜ਼ਾਂ ਨੂੰ ਲੈ ਕੇ ਵੀ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਜੋ ਪੰਜਾਬ ਸਰਕਾਰ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਹਾਡੀ ਸਕਰੀਨ ਦੇ ਉੱਪਰ ਹੈ ਕਿ ਜੇ ਤੁਹਾਨੂੰ ਲੱਛਣ ਨਜ਼ਰ ਆਉਣ ਕਰੋਨਾ ਦੇ ਤਾਂ ਫਿਰ ਤੁਸੀਂ ਜ਼ਰੂਰ ਟੈਸਟ ਕਰਵਾਉਣਾ ਹੈ ਤੇ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਤੁਸੀਂ ਮਾਸਕ ਪਾ ਕੇ ਹੀ ਜਾਣਾ। ਪੁਆਇੰਟ ਟੂ ਪੁਆਇੰਟ ਸਮਝਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਤਾਂ ਪੂਰੀ ਦੀ ਪੂਰੀ ਜੋ ਪੰਜਾਬ ਸਰਕਾਰ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਉਹ ਤੁਹਾਡੀ ਸਕਰੀਨ ਦੇ ਉੱਪਰ ਹੈ ਔਰ 8-9 ਪੁਆਇੰਟਸ ਜਿਹੜੇ ਦਿੱਤੇ ਨੇ ਉਹ ਪੁਆਇੰਟ ਵੀ ਤੁਸੀਂ ਪੜ੍ਹਨੇ ਆ ਖਾਸ ਕਰਕੇ, ਔਰ ਪੰਜਾਬ ਸਰਕਾਰ ਨੇ ਕਿਹਾ ਕੀ ਹੈ ਉਹ ਤੁਹਾਨੂੰ ਦੱਸ ਦਿੰਦੇ ਆ। ਤਾਂ ਕਰੋਨਾ ਨੂੰ ਲੈ ਕੇ ਵੱਡੀ ਖਬਰ Punjab ਦੇ ਨਾਲ ਜੁੜੀ ਹੋਈ ਹੈ। ਪੰਜਾਬ ਸਰਕਾਰ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿਉਂਕਿ ਕਈ ਸੂਬਿਆਂ ਦੇ ਵਿੱਚ ਮਰੀਜ਼ ਨਜ਼ਰ ਆਏ ਕਰੋਨਾ ਦੇ, Punjab ਦੇ ਵਿੱਚ ਵੀ ਕਈ ਮਰੀਜ਼ ਕਰੋਨਾ ਦੇ ਨਜ਼ਰ ਆਏ ਔਰ ਕਰੋਨਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ ਬਾਕੀ ਥਾਵਾਂ ਤੇ ਵੀ। ਤਾਂ ਕਰੋਨਾ ਨੂੰ ਸਮੇਂ ਸਿਰ ਹੀ ਰੋਕ ਲਿਆ ਜਾਵੇ, ਇਸ ਕਰਕੇ ਪੰਜਾਬ ਸਰਕਾਰ ਨੇ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਹੈ। ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਮਾਸਕ ਪਾ ਕੇ ਜਾਣਾ ਲਾਜ਼ਮੀ ਕਰ ਦਿੱਤਾ। ਤਾਂ ਮਾਸਕ ਪਾ ਕੇ ਜਾਣਾ, ਤੁਸੀਂ ਇਸ ਗੱਲ ਦਾ ਖਿਆਲ ਰੱਖਣਾ ਜੇ ਤੁਸੀਂ ਕਰੋਨਾ ਨੂੰ ਰੋਕਣਾ ਤਾਂ ਜੇ, ਕਿਉਂਕਿ ਪਿਛਲੀ ਵਾਰ ਦੇਖਿਆ ਸੀ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ, ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਹੈ। ਤਾਂ ਇਹਨਾਂ ਦੇ ਜੇ ਲੱਛਣ ਤੁਹਾਨੂੰ ਨਜ਼ਰ ਆਉਂਦੇ ਆ, ਇਹੋ ਜਿਹੇ ਲੱਛਣ ਨਜ਼ਰ ਆਉਂਦੇ ਆ ਕੋਵਿਡ ਦੇ, ਤਾਂ ਤੁਸੀਂ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਨਹੀਂ ਜਾਣਾ। ਤਾਂ ਇਹ ਕੱਲ ਰਾਤ ਐਡਵਾਈਜ਼ਰੀ ਜਾਰੀ ਕੀਤੀ ਹੈ ਪੰਜਾਬ ਸਰਕਾਰ ਨੇ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਵੱਖ-ਵੱਖ ਪੁਆਇੰਟਸ ਜਿਹੜੇ ਦੱਸੇ ਆ, ਤਾਂ ਮਾਸਕ ਲਾਜ਼ਮੀ ਕਰ ਦਿੱਤਾ। ਪਹਿਲਾ ਪੁਆਇੰਟ ਜਿਹੜਾ ਸਭ ਤੋਂ ਇੰਪੋਰਟੈਂਟ ਚੀਜ਼ ਹੈ ਉਹ ਮਾਸਕ ਹੈ ਕਿ ਮਾਸਕ ਪਾ ਕੇ ਤੁਸੀਂ ਕਰੋਨਾ ਤੋਂ ਆਪਣਾ ਬਚਾਅ ਕਰ ਸਕਦੇ ਹੋ। ਜੇ ਤੁਸੀਂ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਜਾਣਾ ਤਾਂ ਕਿਸੇ ਦੇ ਕਲੋਜ਼ ਕੰਟੈਕਟ ਦੇ ਵਿੱਚ ਆਉਣਾ ਤਾਂ ਤੁਸੀਂ ਲਾਜ਼ਮੀ ਮਾਸਕ ਪਾ ਕੇ ਰੱਖਣਾ। ਔਰ ਡਾਕਟਰਾਂ ਨੂੰ ਤੇ ਮਰੀਜ਼ਾਂ ਨੂੰ ਵੀ ਉਹਨਾਂ ਨੇ ਕਿਹਾ, ਨਾਲ ਹੀ ਜਿਹੜੇ ਹੈਲਥ ਵਰਕਰ ਹੈ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਜੇ ਕਿਸੇ ਮਰੀਜ਼ ਨੂੰ ਅਟੈਂਡ ਕਰਨਾ ਹੈ, ਕੋਈ ਮਰੀਜ਼ ਦੇਖਣਾ, ਤਾਂ ਤੁਸੀਂ ਜ਼ਰੂਰ ਮਾਸਕ ਪਾਓ ਤੇ ਮਾਸਕ ਪਾ ਕੇ ਹੀ ਤੁਸੀਂ ਦੇਖੋ ਕਿਸੇ ਮਰੀਜ਼ ਨੂੰ ਜੇ ਜਾਂਚ ਕਰਨੀ ਹੈ ਤਾਂ। ਇਸ ਦੇ ਨਾਲ ਨਾਲ ਜਿਹੜੇ ਪੇਸ਼ੈਂਟ ਆ, ਪੇਸ਼ੈਂਟਸ ਨੂੰ ਵੀ ਕਿਹਾ ਗਿਆ ਕਿ ਤੁਸੀਂ ਜ਼ਰੂਰ ਇਹਨਾਂ ਨਿਯਮਾਂ ਦਾ ਪਾਲਣ ਕਰੋ, ਮਾਸਕ ਪਾ ਕੇ ਰੱਖੋ ਤੁਸੀਂ ਵੀ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਚੌਥਾ ਨੰਬਰ ਪੁਆਇੰਟ ਆ ਉਹਦੇ ਵਿੱਚ ਲਿਖਿਆ ਕਿ ਕਵਰ ਨੋਜ਼ ਐਂਡ ਮਾਊਥ, ਜਿਹੜਾ ਇਹ ਰੁਮਾਲ ਦੇ ਨਾਲ ਜਾਂ ਟਿਸ਼ੂ ਦੇ ਨਾਲ ਤੁਸੀਂ ਇਸ ਨੂੰ ਫੋਲਡ ਕਰਕੇ, ਜੇ ਕੋਈ ਟਿਸ਼ੂ ਹੈ ਤਾਂ ਤੁਸੀਂ ਉਸ ਨੂੰ ਫੋਲਡ ਕਰਕੇ ਨੱਕ ਤੇ ਲਗਾਓ ਜੇ ਤੁਹਾਨੂੰ ਕੋਈ ਜ਼ੁਕਾਮ ਹੈ ਜਾਂ ਤੁਹਾਨੂੰ ਖੰਘ ਆ ਰਹੀ ਹੈ ਤਾਂ। ਉਸ ਦੇ ਨਾਲ ਹੀ ਸਾਫ਼ ਤੌਰ ਤੇ ਪੰਜਵਾਂ ਪੁਆਇੰਟ ਵੀ ਇਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਨਾਲ ਦੀ ਨਾਲ ਹੀ ਫਿਰ ਇਸ ਨੂੰ ਸੁੱਟੋ ਵੀ ਤੁਸੀਂ ਕਿਸੇ ਨਜ਼ਦੀਕੀ ਡਸਟਬਿਨ ਦੇ ਵਿੱਚ। ਔਰ ਉਸ ਤੋਂ ਬਾਅਦ ਫਿਰ ਸਾਫ਼ ਤੌਰ ਤੇ ਕਿਹਾ ਕਿ ਹੱਥ ਵਾਰ-ਵਾਰ ਧੋਂਦੇ ਰਹੋ ਸਾਬਣ ਦੇ ਨਾਲ ਜਾਂ ਸੈਨੀਟਾਈਜ਼ਰ ਦੇ ਨਾਲ, ਔਰ ਸੈਨੀਟਾਈਜ਼ਰ ਵੀ ਜਿਹੜਾ ਐਲਕੋਹਲ ਬੇਸਡ ਸੈਨੀਟਾਈਜ਼ਰ ਹੋਵੇ ਉਹਦੇ ਨਾਲ ਤੁਸੀਂ ਹੱਥ ਆਪਦੇ ਸਾਫ਼ ਕਰਦੇ ਰਹੋ ਨਾਲ ਦੀ ਨਾਲ। ਤੇ ਇਸ ਦੇ ਨਾਲ ਹੀ ਕਿਹਾ ਹੈ ਕਿ ਸੱਤਵਾਂ ਨੰਬਰ ਪੁਆਇੰਟ ਹੈ ਕਿ ਲਿਮਿਟ ਪਰਸਨਲ ਕੰਟੈਕਟ, ਜੇ ਤੁਸੀਂ ਕਿਸੇ ਤੁਹਾਨੂੰ ਇਹੋ ਜਿਹੇ ਸਿੰਪਟਮਸ ਹੈਗੇ ਆ ਤਾਂ ਤੁਸੀਂ ਘੱਟ ਤੋਂ ਘੱਟ ਜਿਹੜੇ ਲੋਕਾਂ ਦੇ ਨਾਲ ਮਿਲੋ। ਔਰ ਉਸ ਦੇ ਨਾਲ ਹੀ ਜੇ ਤੁਹਾਨੂੰ ਕੋਈ ਬੁਖਾਰ, ਖੰਘ ਦੇ ਲੱਛਣ ਨਜ਼ਰ ਆ ਰਹੇ ਆ, ਸਾਹ ਲੈਣ 'ਚ ਤਕਲੀਫ ਆ ਰਹੀ ਹੈ, ਤਾਂ ਤੁਸੀਂ ਫਿਰ ਨਜ਼ਦੀਕੀ ਕਿਸੇ ਡਾਕਟਰ ਦੇ ਕੋਲੇ ਤੁਰੰਤ ਜਾਓ, ਪਰ ਜਾਓ ਮਾਸਕ ਪਾ ਕੇ, ਆਪਣਾ ਮੂੰਹ ਢੱਕ ਕੇ। ਤੇ ਇਸ ਦੇ ਨਾਲ ਹੀ ਜੇ ਤੁਹਾਨੂੰ ਕੋਵਿਡ ਦੇ ਸਿੰਪਟਮਸ ਨਜ਼ਰ ਆਉਂਦੇ ਆ ਤਾਂ ਤੁਸੀਂ ਜ਼ਰੂਰ ਟੈਸਟ ਕਰਾਓ। ਤਾਂ ਕੋਵਿਡ ਟੈਸਟ ਕਰਵਾਉਣਾ ਲਾਜ਼ਮੀ ਹੋਏਗਾ। ਜੇ ਤੁਹਾਨੂੰ ਕੋਈ ਖੰਘ, ਜ਼ੁਕਾਮ ਜਾਂ ਬੁਖਾਰ ਦੇ ਲੱਛਣ ਨਜ਼ਰ ਆ ਰਹੇ ਆ ਤਾਂ ਕੋਵਿਡ ਨੂੰ ਰੋਕਣਾ ਜੀ, ਕਿਉਂਕਿ ਪਿਛਲੀ ਵਾਰ ਅਸੀਂ ਦੇਖਿਆ ਜਦੋਂ ਕਰੋਨਾ ਵਾਇਰਸ ਆਇਆ, ਕਰੋਨਾ ਵਾਇਰਸ ਨੇ ਐਂਟਰੀ ਕੀਤੀ ਤਾਂ ਬਹੁਤ ਸਾਰਾ ਲੋਕਾਂ ਦਾ, ਬਹੁਤ ਸਾਰਿਆਂ ਦਾ ਨੁਕਸਾਨ ਹੋਇਆ। ਔਰ ਉੱਥੇ ਹੀ ਹੁਣ ਇਸ ਨੂੰ ਦੇਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਜੇ ਕਰੋਨਾ ਵਾਇਰਸ ਨੂੰ ਰੋਕਣਾ ਹੈ ਤਾਂ ਫਿਰ ਮਾਸਕ ਪਾ ਕੇ ਰੱਖੋ ਤੁਸੀਂ, ਔਰ ਨਾਲ ਹੀ ਸਮੇਂ ਸਿਰ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜੇ ਜਿਹੜੇ ਐਡਵਾਈਜ਼ਰੀ ਜਾਰੀ ਕੀਤੀ ਹੈ। ਔਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਖਾਸ ਤੌਰ ਤੇ, ਕਿਉਂਕਿ 4 ਪੁਆਇੰਟਸ ਉਹ ਵੀ ਨੇ ਜਿਹੜੇ ਕੰਮ ਉਹਨਾਂ ਨੇ ਕਿਹਾ ਕਿ ਤੁਸੀਂ ਕਰਨੇ ਆ ਤੇ ਜਿਹੜੇ ਨਹੀਂ ਕਰਨੇ। 9 ਤਾਂ ਕੰਮ ਉਹ ਦੱਸਿਆ ਕਿ ਆਹ ਕੰਮ ਕਰਨੇ ਆ ਤੇ 4 ਕੰਮ ਦੱਸਿਆ ਕਿ ਨਹੀਂ ਕਰਨੇ, ਉਹ ਵੀ ਤੁਸੀਂ ਗੌਰ ਕਰਕੇ ਪੜ੍ਹ ਸਕਦੇ ਹੋ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜ਼ਿਆਦਾ ਲੋਕਾਂ ਦੇ ਕੰਟੈਕਟ ਦੇ ਵਿੱਚ ਨਹੀਂ ਆਉਣਾ। ਜੇ ਤੁਹਾਨੂੰ ਕੋਵਿਡ ਦੇ ਲੱਛਣ ਨਜ਼ਰ ਆਉਂਦੇ ਆ ਤਾਂ ਤੁਸੀਂ ਫਿਰ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਨਹੀਂ ਜਾਣਾ ਔਰ ਆਪਦੀਆਂ ਅੱਖਾਂ ਨੂੰ, ਨੱਕ ਨੂੰ ਤੇ ਮੂੰਹ ਨੂੰ ਵਾਰ-ਵਾਰ ਟੱਚ ਕਰਨ ਤੋਂ ਗੁਰੇਜ਼ ਕਰੋ ਤੇ ਨਾਲ ਹੀ ਥੁੱਕ ਜਿਹੜਾ ਉਹ ਪਬਲਿਕ ਪਲੇਸ ਦੇ ਉੱਪਰ ਨਹੀਂ ਸਿੱਟਣਾ ਤੁਸੀਂ। ਔਰ ਇਸ ਦੇ ਨਾਲ ਹੀ ਹੋਰ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਤੁਸੀਂ ਇਸ ਗੌਰ ਨਾਲ ਇਸ ਨੂੰ ਪੜ੍ਹ ਸਕਦੇ ਹੋ ਐਡਵਾਈਜ਼ਰੀ ਨੂੰ। ਖਾਸ ਤੌਰ ਤੇ ਕਰੋਨਾ ਦੀ ਵਾਪਸੀ ਨੂੰ ਲੈ ਕੇ ਹੀ ਚਿੰਤਾ ਜ਼ਾਹਰ ਸਰਕਾਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਉਸ ਨੂੰ ਦੇਖਦਿਆਂ ਹੋਇਆਂ ਹੀ ਪੰਜਾਬ ਸਰਕਾਰ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਤੇ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਮਾਸਕ ਜ਼ਰੂਰੀ ਕਰ ਦਿੱਤਾ ਹੈ।